ਹੋ ਸੱਚੇ ਪਾਤਸ਼ਾਹ ਲਵਾ ਦੀ ਬੈਠਣਾ, ਜ਼ੋਰ ਦੁਨੀਆ ਨੇ ਲਾਇਆ ਹੋਇਆ ਏ। ਸੱਚੇ।
ਸਾਰੇ ਵੀਰਾਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਏ ਤੇ ਫਨੀ ਐ।
ਨਹੀਂ ਬੈਠਾ ਆਪਣੇ।
ਡੀਸੀ ਤੇ ਨਿੰਮੇ ਨੇ ਹੁਣ ਨਵਾਂ ਬਿਜ਼ਨਸ ਤੋਰ ਲਿਆ। ਖੇਤਾਂ 'ਚ ਨੇ ਲੱਕੜੀਆਂ ਚੱਕਣ ਲੱਗ ਗਏ ਟਰੈਕਟਰ ਪਰ। ਨਿੰਮਾ ਹੁਣ ਬਣ ਗਿਆ ਡਰਾਈਵਰ।
ਜੜਾ
ਬਾਈ ਡਰਾਈਵਰ ਕਦੋਂ ਤੋਂ ਬਣਿਆ?
ਭਾਈ ਕੱਦੇ ਬਣੇ ਹੋਏ ਇਹਦੇ ਡਰਾਈਵਰ, ਕੱਦੇ ਬਣੇ ਹੋਏ ਆ।
ਹੈਂ ਡੀਸੀ ਬਾਈ ਉਹ ਕੈਲੰਡਰ ਰੱਖ ਲਿਆ।
ਹੋਰ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਨਹੀਂ ਬੁਲਾਈ ਅੱਜ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਭੈਣਾਂ ਤੇ ਬੀਬੀਆਂ ਨੂੰ।
ਸਾਹਿਬਜੋਤ ਬਾਈ ਇਹਨਾਂ ਨੇ ਨਵਾਂ ਬਿਜ਼ਨਸ ਖੋਲਿਆ ਇਹ ਲੱਕੜੀਆਂ ਚੱਕਣ ਦਾ।
ਹਾਂ, ਮੇਰੇ ਵੀ ਢੋ ਦਿਓ ਯਾਰ।
ਆਹ ਦੇਖ ਲੈ। ਹਾਂ
ਧੋ ਦੂੰਗੇ ਭਾਈ, ਕੋਈ ਨਹੀਂ।
ਤੇ ਭਾਈ
ਪਪੂਲਰ ਦਾ ਪਟਾ ਤਾਂ ਹੀ ਧੋਉਂਗੇ।
ਮੈਂ ਪਟਾਉਣ ਲੱਗਿਆ ਹੁਣ, ਇੰਨੀ ਇੰਨੀ ਕੁ ਛੀਟੀਆਂ ਹੋਈਆਂ ਹੋਈਆਂ।
ਮੇਰਾ ਨਿੰਮੇ ਜੱਟ ਨੂੰ
ਬਸ ਠੀਕ ਆ,
ਹਾਂ ਕਾਹਦੀਆਂ ਬਾਈ?
ਵਧਾਈਆਂ ਹੋ ਗਈਆਂ, ਨਿੰਮੇ ਜੱਟ ਨਹੀਂ ਵਿਆਹ ਦੀਆਂ ਮੁੰਡੇ ਦੀਆਂ।
ਹਾਂ ਵਿਆਹ ਦੀਆਂ ਵਧਾਈਆਂ ਦੇ ਦਿੱਤੀਆਂ ਡੀਸੀ ਨੇ।
ਹਾਂ ਹਾਂ,
ਕਿਹਦਾ ਵਿਆਹ?
ਬਾਈ ਸ਼ੁਕਰੀਆ ਕਰ।
ਸ਼ੁਕਰੀਆ ਬਾਈ।
ਕਿਹਦਾ ਵਿਆਹ?
ਨਿੰਮੇ ਦਾ ਵਿਆਹ ਤਾਂ ਵਧਾਈਆਂ ਦਿੱਤੀਆਂ।
ਨਾ ਮਜ਼ਾਕ ਕਾਹਨੂੰ ਕਰਦਾ।
ਨਹੀਂ ਹੈਗਾ ਇਹ ਵਧਾਈਆਂ ਦੋ।
ਵਧਾਈਆਂ ਦੋ ਜੀ, ਰੱਖਦਾ ਪ੍ਰੋਗਰਾਮ ਹੈ
ਵਿੱਚ ਵੀ
ਮੈਨੂੰ ਕਦੇ ਨੀ ਦੱਸਿਆ
ਫਿਕਸ ਕਰਤਾ।
ਦੱਸਤਾ ਦਿੱਤਾ ਹੁਣ
ਤੈਨੂੰ ਪੱਗਾਂ ਨਹੀਂ ਦਿਖਾਈਆਂ ਨਹੀਂ ਕੱਲ ਪੱਗਾਂ ਪੱਗਾਂ
ਹੈ। ਪੱਗਾਂ ਦਿਖਾਈਆਂ ਤਾਂ ਪੱਗਾਂ ਦੇ ਰੰਗ ਮੈਨੂੰ ਪੁੱਛਦਾ, ਦੱਸਦਾ ਹੈ ਨਹੀਂ ਹੈ।
ਪੱਗਾਂ ਨੀ ਦਿਖਾਈਆਂ।
ਹੈ।
ਹਾਂ ਨਹੀਂ ਨਹੀਂ ਕਰੂਗੇ।
ਕਰ ਲਾ ਕੱਲਾ ਕੱਲਾ ਪਾਰਟੀਆਂ।
ਨਿੰਮੇ ਦੱਸ ਦੇ ਯਾਰ ਅੱਜ ਸਾਰਿਆਂ ਨੂੰ ਕਿ ਮੇਰਾ ਵਿਆਹ ਆ ਗਿਆ।
ਅੱਲਾ ਮੈਂ ਨਹੀਂ ਦੱਸਣਾ, ਤੁਸੀਂ ਆਪੇ ਸਮਝਦੇ ਆ।
ਆਪੇ ਸਮਝਦੇ ਆ।
ਕੀ ਹੋ ਗਿਆ?
ਵਿਆਹ ਹੈ ਨਿੰਮੇ ਦਾ।
ਬਾਈ ਵਿਆਹ ਬਾਰੇ ਨੀ ਦੱਸਦਾ ਆਪਣੇ ਨੂੰ, ਕਹਿੰਦਾ ਪੱਗ
ਵਿਆਹ ਤੇਰੇ, ਵਿਆਹ ਤੇਰਾ।
ਹੈ ਹੋਰ
ਦੱਸਦਾ ਹੀ ਨਹੀਂ ਯਾਰ ਬਾਈ, ਕੱਲਾ ਕੱਲਾ ਹੀ ਕਰਨੇ ਨੂੰ ਫਿਰਦਾ।
ਵਾਹ ਹੈਗਾ ਬਾਈ।
ਹੁਣ ਕਰਾਉਣਾ ਨਿੰਮੇ ਦਾ ਵਿਆਹ।
ਕਰਾ ਦੇਣਾ
ਹਾਂ, ਹੁਣ ਹਟਣਾ ਨਹੀਂ ਘਰ।
ਮੇਰੇ ਕੰਨ ਚ ਨੂੰ ਦੱਸ ਦੇ ਕਿੱਦਣ ਕਦ ਵਿਆਹ ਹੈ,
ਹੈ
ਬਾਈ ਦੇ ਕੰਨ ਮਾ ਦੱਸ ਦੇ ਕਿੱਦਣ ਵਿਆਹ ਹੈ।
ਕਿੱਦਣ ਵਿਆਹ?
ਦੱਸ ਦੇ।
35 ਤਰੀਕ ਨੂੰ।
ਹਾਂ,
ਉਹ 35 ਤਰੀਕ ਦਾ ਵਿਆਹ ਹੈ।
35 ਤਰੀਕ
ਲਓ ਜੀ, ਡੇਟ ਰਿਵੀਲ ਹੋ ਗਈ, 35 ਤਰੀਕ ਨੂੰ ਵਿਆਹ ਹੈ ਜੱਟ ਦਾ। 35 ਤਰੀਕ।
ਹਾਂ
ਕਿਹੜੇ ਸਾਲ ਦੀ?
ਹੈ ਬਾਈ, 35 ਆਉਣੀ ਨਹੀਂ, ਇਹਦਾ ਵਿਆਹ ਨਹੀਂ ਹੋਣਾ। ਉਹ ਕੰਮ ਹੋਇਆ।
ਕਿਹੜੇ ਸਾਲ ਦੀ ਬਾਈ?
ਇਸ ਖੁਸ਼ੀ 'ਚ ਮੇਰੇ ਦਿਮਾਗ 'ਚ ਗਾਣਾ ਆ ਗਿਆ,
ਗਾਣਾ ਸੁਣਾਓ ਬਾਈ ਅੱਜ ਇੱਕ।
ਗਾਣਾ ਸੁਣਾਊਗਾ। ਹੋ ਤੇਰੇ 40 ਸਾਲਾਂ ਦੇ ਜੱਟ ਨੂੰ ਨਿੰਮਾ ਜੱਟ ਕਹਿੰਦੀ ਦੁਨੀਆ, ਹੋ ਤੇਰੇ 40 ਸਾਲਾਂ ਦੇ ਬਾਈ ਨੂੰ
ਹਾਂ ਜੱਟ
40 ਸਾਲ ਦਾ ਹੋ ਗਿਆ ਬਾਈ। ਹੋਰ ਹੈ?
ਨਿੰਮਾ ਜੱਟ ਕਹਿੰਦੀ ਦੁਨੀਆ।
ਨਹੀਂ ਕਾਹਨੂੰ ਹੈ?
ਮੈਂ ਕਹਿੰਦਾ ਖਾੜਕੂ ਰਾਜ ਜੁਆਇਨ ਕਰ ਲਿਆ, ਕਾਲੇ ਕੱਪੜੇ ਪਾਉਣ ਲੱਗ ਗਿਆ, ਲੋਈ ਪਰਨਾ ਸਾਰਾ ਕੁਛ ਕਾਲਾ ਬਾਈ, ਚੱਪਲਾਂ ਵੀ ਕਾਲੀਆਂ। ਆ ਦੇਖੋ ਇਹ ਤਾਂ
ਉਹ
ਇਹ ਆ ਬੈਗ
ਚੱਪਲਾਂ ਲੋਰ ਸਾਰੇ ਹੀ ਕਾਲੀ ਕਾਲਾ।
ਕਿਸਾਨ ਯੂਨੀਅਨ ਵਾਲਾ ਹੋ ਗਿਆ
ਕਾਲੇ ਬਾਬਾ ਬਣ ਗਏ ਅਸੀਂ,
ਹੈਂ ਕਾਲੇ
ਕਾਲੇ ਬਾਬੇ
ਕਾਲੇ ਬਾਬੇ, ਕਾਲੀ ਕੰਪਨੀ ਵਾਲੇ ਬਾਬੇ ਨਹੀਂ
ਕਿਸਾਨ ਯੂਨੀਅਨ।
ਜਪਨਾਮ,
ਉਹ ਕਿਸਾਨ ਯੂਨੀਅਨ ਹਰਾ ਟਰੈਕਟਰ ਚੱਕੀ ਫਿਰਦਾ।
ਪਤਾ ਕਿਆ ਇਹ ਕਾਲੇ ਤੋਂ ਉਹ ਬਣਾਉਣਾ ਕਿ ਸਾਰਾ ਕੁਝ ਕਾਲਾ ਕਾਲਾ ਕਰਨਾ ਹੈ।
ਹਾਂ ਹਾਂ
ਉਹ ਜਿਹੜਾ ਫਿਲਮ ਨੇ ਉਹਦੇ ਵਿੱਚ, ਇਹਦੇ ਵਿੱਚ ਆਪਾਂ ਨੇ ਕਹਿਣਾ ਛੜੇ ਬਾਬੇ ਕੀ ਜੈ,
ਹਾਂ
ਜੈ ਹੋ
ਛੜੇ ਬਾਬੇ ਕੀ ਜੈ। ਉਹ ਗਰੀਬਾਂ ਵਾਲਾ ਬਾਬਾ ਨਹੀਂ ਕਹਿਣਾ, ਗਰੀਬਾਂ ਵਾਲੇ ਬਾਬੇ ਕੀ ਜੈ।
ਗਰੀਬਾਂ ਵਾਲਾ ਬਾਬਾ।
ਆਪਾਂ ਨੇ ਉਲਟਾ ਕਹਿਣਾ ਛੜੇ ਬਾਬੇ ਕੀ ਜੈ, ਛੜੇ ਬਾਬੇ,
ਜਿਹੜੇ ਚੜੇ ਬੰਦੇ ਇਹਦੇ ਕੋਲ ਆਏ ਕਰੂਗੇ ਪੁੱਛਿਆ ਲੈਣ।
ਹੋਰ
ਪੁੱਛ ਜਿਹੜਾ ਨਿੰਮੇ ਕੋ ਪੁੱਛਿਆ ਲੈਣਾ ਗਿਆ ਫੇ ਉਹ ਛੜਾ ਹੀ ਰਹੂੰਗਾ, ਮੈਂ ਨਹੀਂ ਆਉਂਦਾ ਬਾਈ।
ਛੜੇ ਬਾਬੇ ਕੀ ਜੈ।
ਉਹ ਵੀ ਜਾਣਾ ਹੀ ਆ, ਮੇਰੇ ਨਾਲੇ ਰਹਿੰਦਾ ਹਰ ਵੇਲੇ।
ਮੈਂ ਤਾਂ ਦੂਰ ਰਹੇ ਕਰਦਾ ਬਾਈ ਨਿੰਮੇ ਤੇ, ਅਸੀਂ ਵੀ ਨਾ ਚੜੇ
ਪਛਾਵਾ ਪੈ ਜਾਊਗਾ।
ਸ਼ਾਵਾ ਪੈ ਜੀ।
ਹਾਂ, ਵਧੀਆ, ਮੈਂ ਤੇ ਦੂਰ ਰਹੋ।
ਨਿੰਮੇ ਬਾਈ, ਯਾਰ ਤੂੰ ਤੇਰਾ ਜਾਂ ਤੁਰਦਾ ਏ, ਪਰਛਾਵਾਂ ਕਿੱਧਰ ਨੂੰ ਪੈਂਦਾ ਏ?
ਹੈ,
ਫਿਰ ਮੈਂ ਅੱਗੇ ਰਹੇ ਕਰਾਂ ਕਿ ਪਿੱਛੇ ਰਹੇ ਕਰਾਂ?
ਮੈਨੂੰ ਨਹੀਂ ਪਤਾ ਕਿੱਧਰ ਨੂੰ ਪਜਾਮਾ ਹੋ ਜਾਂਦਾ ਹੁਣ।
ਹਾਂ, ਮੇਰੇ ਕੋਲ ਪੈ ਸਕਦਾ ਏ।
ਹਾਂ, ਹੋਰ
ਡੀਸੀ ਦੱਸ ਬਾਈ।
ਗੱਲ ਸਹੀ ਹੈ ਜੀ।
ਹਾਂ,
ਆ ਡੀਸੀ ਮੈਂ ਨਾ ਰਹਿੰਦਾ ਹੁਣ, ਇਹ ਜੜਾ ਰਹਿਣਾ ਹੀ ਨਹੀਂ।
ਨਿੰਮੇ ਤੈਨੂੰ ਦੂਰ ਰਹਿ ਕੇ ਫਾਇਦਾ।
ਡੀਸੀ
ਚੱਲ ਤੇ ਠੀਕ ਆ, ਸੀ ਹੈਗੇ ਇੱਕ ਪਾਰਟੀ ਦੇ ਆ।
ਨਾ, ਡੀਸੀ ਦਾ ਛੜਾ ਕੋਈ ਚੱਕਰ ਨਹੀਂ।
ਦੇਖ ਓਏ, ਮੋਦੀ ਛੜਾ, ਮੈਂ ਛੜਾ, ਡੀਸੀ ਵੀ ਛੜਾ।
ਹਾਂ ਹਾਂ, ਅੱਛਾ, ਮੈਂ
ਤੂੰ ਤਾਂ ਬਾਰੇ ਤੇਰਾ ਤਾਂ ਵਿਚਾਲ
ਤਿੰਨਾਂ ਦੀ ਫੁੱਲ ਚੜਾਈ ਆ।
ਤੂੰ ਤਾਂ ਬੈਚਲਰ ਹੈ।
ਹੈ, ਵਿਚਾਲ ਹੈ।
ਬੈਚਲਰ।
ਨਾ ਤਿੰਨਾਂ ਦੀ ਫੁੱਲ ਚੜਾਈ ਆ ਬਾਈ।
ਸਾਹਿਬਜੋਤ, ਸਾਹਿਬਜੋਤ।
ਹੈ?
ਮੈਨੂੰ ਵੀ ਛੜਾ ਫੜਾਊ ਇਹ।
ਹਾਂ
ਨਹੀਂ ਨਹੀਂ ਯਾਰ, ਤੇਰਾ ਤਾਂ ਵਿਆਹ ਕਰਨਾ।
ਤਾਰ ਫਿਰ ਰਿਸ਼ਤਾ ਤਾਂ ਕਰਾਉਂਦਾ ਨਹੀਂ ਕੋਈ।
ਕਰਾਉਂਗੇ ਯਾਰ, ਦੇਖਦੇ ਲੱਭਦੇ ਆ ਕੁੜੀ ਕੋਈ।
ਹਾਂ ਕਰਦੇ ਤੇ ਤੇਰਾ ਹੁਣ ਲੈ ਕੇ ਆਉਂਗੇ ਸੀ ਘੰਟੇ ਲੈਂਦਾ
ਹਾਂ
ਲੱਗ ਰਾ ਤੂੰ
ਮੈਂ।
ਹੈ
ਹੈਂ,
ਹਾਂ ਕਾਹਦੀ ਕਰਨੀ?
ਬਾਈ, ਆ ਮੁੰਡੇ ਵਾਸਤੇ ਕੋਈ ਕੁੜੀ ਦੇਖੋ ਕਰ ਉਧਰ ਨੂੰ।
ਚੱਲ ਠੀਕ ਆ, ਮੁੱਕੀ ਨਾ ਜ਼ਬਾਨ ਤੇ।
10 ਕਿੱਲੇ ਜ਼ਮੀਨ ਤੇ ਆਉਂਦੇ ਮੁੰਡੇ ਨੂੰ।
ਹਾਂ, ਕੁੜੀ ਦੇਖੋ
ਹਾਂ,
ਆਏ ਹਮਨੇ।
ਬਾਈ। ਗੱਲ ਸੁਣ ਸਾਹਿਬਜੋਤ,
ਕੁੜੀ ਦੇਖੋ ਵਧੀਆ ਜੀ ਕੋਈ।
ਹੈਲੋ ਭਾਈ।
ਅੱਜ ਨਿੰਮੇ ਨੇ ਪਹਿਲੀ ਵਾਰ ਟਰੈਕਟਰ ਚਲਾਇਆ, ਪਾਰਟੀ ਕਰ ਦੇਣੀ ਹੁਣ।
ਹਾਂ
ਲਾ ਲੈ, ਆਪਣਾ ਟਰੈਕਟਰ ਚਲਾਉਂਦਾ ਤਾਂ ਹੈ ਆ, ਤਾਂ ਬਗਾਨਾ ਟਰੈਕਟਰ ਚਲਾ ਲਿਆ ਬਾਈ।
ਹਾਂ, ਅੱਛਾ ਬਗਾਨਾ
ਹਾਂ।
ਭਾਈ, 10 ਕਿੱਲੇ ਮੁੰਡੇ ਜ਼ਮੀਨ ਦੇ ਆਉਂਦੇ ਆ
ਚਲਾਇਆ
ਹੂੰ।
ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਮੁੰਡੇ ਦਾ ਵਿਆਹ ਕਰਨਾ।
ਖਾਂਦਾ ਪੀਂਦਾ ਕੁਛ ਨਹੀਂ, ਖਾਂਦਾ ਪੀਂਦਾ ਕੁਛ ਨਹੀਂ ਹੈਗਾ, ਨਸ਼ਾ ਕੋਈ ਨਸ਼ਾ ਨਹੀਂ, ਕੋਈ
ਹਾਂ,
ਨਾ ਰੋਟੀ ਦਾ ਖਾਨਾ,
ਦਾਰੂ ਨਹੀਂ, ਕੋਈ ਮੀਟ ਨਹੀਂ, ਨਾ
ਸਗਨ।
ਨਹੀਂ ਸਾਹਿਬਜੋਤ,
ਉਹ ਰੋਟੀ ਦਾ ਖਾਨਾ ਮੈਂ।
ਨਾ ਨਾ ਰੋਟੀ ਦੇ ਇਲਾਵਾ ਬਾਕੀ ਕੁਛ ਨਹੀਂ ਖਾਂਦਾ।
ਨਹੀਂ ਭੰਗੜਾ ਪਾਉਣਾ ਨਿੰਮੇ ਦੇ ਵਿਆਹ ਨੂੰ, ਭੰਗੜਾ ਨਿੰਮੇ ਦੇ ਵਿਆਹ ਨੂੰ।
ਇਹਦੇ ਲੈ ਪਾਰਟੀ ਵੀ ਮੇਰੇ ਵੱਲੋਂ ਹੋਊਗੀ,
ਮੈਂ ਤਾਂ ਇਹਦੇ ਵਿਆਹ ਨੂੰ ਪਾਉਣੇ ਨੂੰ ਫਿਰਦਾ,
ਹਾਂ, ਬਾਲਟੀ ਸਾਹਿਬਜੋਤ ਕਰਨੀ ਦੇ ਬਾਈ।
ਵਿਆਹ ਕਰਾਵਾਂ ਨਾ।
ਮੈਂ ਇਹਦੇ ਵਿਆਹ ਨੂੰ ਪਾਉਣੇ ਨੂੰ ਫਿਰਦਾ।
ਨਹੀਂ, ਇਹਨੇ ਤੇਰੇ ਵਿਆਹ ਨੂੰ ਪਾਉਣਾ ਏ।
ਚੱਲ ਕੋਈ ਨਹੀਂ, ਬਾਰੇ ਬਾਰੇ ਫਿਰ ਪਾ ਲੈਂਗੂ।
ਨਿੰਮੇ, ਆਪਣੇ ਵਿਆਹ ਦੀ ਖੁਸ਼ੀ ਇੱਕ ਬੋਲੀ ਪਾ ਦੇ
ਬਾਈ, ਮੈਨੂੰ ਬੋਲੀਆਂ ਬੋਲੀਆਂ ਨਹੀਂ ਆਉਂਦੀਆਂ।
ਤੇ ਗਾਣਾ ਸੁਣਾ ਦੇ। ਚੱਲ ਇੱਕ ਸੁਣਾ ਦੇ ਯਾਰ।
ਨਹੀਂ, ਡੈਕ ਲਾ ਲਓ ਇੱਥੇ ਡੈਕ,
ਉਹ ਨਹੀਂ, ਆ ਜੱਟ ਪਿੱਛੇ ਬਹਿ ਕੇ ਦਿਖਾਉਣਾ ਤੈਂ।
ਹਾਂ,
ਆ ਜਾ ਚੱਲੀਏ, ਆ ਜਾ ਗੇੜਾ ਦੇ ਕੇ।
ਚੱਲ ਆ ਜਾ, ਇੱਕ ਗੇੜਾ ਚੱਲ ਸਾਹਿਬਜੋਤ, ਅੱਜ ਮੋਟਰਸਾਈਕਲ ਦਾ ਗੇੜਾ।
ਬੋਲਟ ਦਾ ਬਹਿ ਕੇ ਦੇਖ ਲਿਆ, ਦੇਖ
ਆ ਜਾ ਆ ਜਾ
ਇਹਦੇ ਪਰ ਬੈਠ ਲਿਆ ਯਾਰ।
ਲੰਬਾ ਦੇਖੀ ਕਿ ਨਾ ਤੂੰ ਕਹਾਂ ਬੈਠੇ ਆ।
ਆ ਜਾ ਆ ਜਾ, ਇੱਕ ਟਰਾਈ।
ਕਿਆ ਮੈਂ ਤੈਨੂੰ ਯਾਦ ਹੈ, ਤੈਨੂੰ ਫੋਨ ਕਰਕੇ ਬੁਲਾਇਆ
ਹਾਂ
ਨਹੀਂ ਨਾ, ਇੱਕ
ਤਾਂ।
ਨਾ ਵੀਡੀਓ 'ਚ ਦਿਖਾਉਣਾ, ਆ ਜਾ
ਵੀਡੀਓ 'ਚ ਦਿਖਾਉਣਾ।
ਹੈਂ,
ਬਹਿ ਕੇ
ਆ ਜਾ ਆ ਜਾ ਫਿਰ।
ਚਲੋ ਯਾਰ।
ਚਲਾਉਂਗਾ ਤੂੰ ਕਿ ਬੈਠੂਗਾ?
ਨਾ, ਮੈਂ ਚਲਾਉਣਾ ਨਹੀਂ ਬਾਈ।
ਲੈ ਲਾ ਪੰਗਾ ਚਲਾ ਕੇ।
ਹਾਂ, ਲੈ ਲਾ ਪੰਗਾ, ਤਿੰਨ ਖੜੇ ਆ, ਲੈ ਲਾ ਜਿਹਦੇ ਲੈਣਾ।
ਨਾ ਨਾ ਬਾਈ, ਤੰਗ ਲੱਤਾਂ ਬਾਹਾਂ ਟੁੱਟ ਜਾਣੀਆਂ, ਕਿਆ ਫਾਇਦਾ।
ਚਲੋ ਭਾਈ।
ਨਿੰਮਾ ਬਾਈ ਅੱਜ R1 'ਤੇ ਬਹਿ ਕੇ ਦੇਖੂਗਾ ਪਿੱਛੇ।
ਲੰਬਾ ਦੇਖੀ ਕਿੰਨਾ ਲੱਗਦਾ ਇਹ, ਮੂੰਹ ਤਾਂ ਦਿਖਣਾ ਨਹੀਂ।
ਹਾਂ, ਗੈਂਗਲੈਂਡ ਲੱਗਦਾ ਹੈ।
ਨਹੀਂ ਪਿੱਛੇ ਬੈਠਾ ਤਾਂ ਦਿਖਦਾ ਹੀ ਨਹੀਂ।
ਇੰਨਾ ਉੱਚਾ ਹੋ ਜਾਂਦਾ ਇਹਦਾ।
ਹੁਣ ਦੇਖੀ ਇਹ ਲੈ
ਓਏ ਲੈ
ਲੈ
ਇਹਦੇ ਪਰ ਟੌਰ ਆ ਤੇਰੀ।
ਚੱਲ ਬਾਈ, ਚੱਲੇ ਅਸੀਂ।
ਨਿੰਮੇ ਆਏ ਤਾਂ ਐ ਲਾ ਦੇਗਾ ਪਹਾੜ 'ਤੇ ਬੈਠਾ ਏ।
ਹੋਰ।
ਆ ਜਾ ਡੀਸੀ ਬਾਈ, ਟੌਰ ਆ ਉਹਦੀ ਕਿੰਨੀ ਕਾ ਫੁੱਲ।
ਹਾਂ ਤਾਂ ਹੋਰ ਆ ਫੁੱਲ। ਭਾਈ, ਨਿੰਮੇ ਬਾਈ ਨੂੰ ਪੂਰੀ ਸਪੋਰਟ ਕਰਨੀ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਕਿ ਨਿੰਮੇ ਬਾਈ ਦਾ ਵਿਆਹ ਹੋ ਜਾਵੇ।
ਵਿਆਹ ਹੋ ਜਾਣਾ, ਵਧਾਈਆਂ ਦੇਤੀਆਂ ਅੱਜ।
ਹਾਂ, ਵਧਾਈਆਂ ਸਾਡੇ ਵੱਲ ਤੇ ਪੱਕੀਆਂ।
ਨਹੀਂ ਡੀਸੀ ਭਾਈ, ਤੈਂ ਨੀ ਟਰੈਕਟਰ ਚਲਾਇਆ ਕਦੇ?
ਮੈਂ ਬਾਈ ਚਲਾਇਆ ਮਾੜਾ ਮੋਟਾ, ਜ਼ਿਆਦਾ ਨਹੀਂ ਚਲਾਇਆ।
ਹਾਂ, ਜ਼ਿਆਦਾ ਨਹੀਂ ਚਲਾਇਆ, ਘੱਟੇ ਚਲਾਇਆ।
ਤੇ ਉਹ ਚਾਚੇ ਦਾ ਮੁੰਡਾ ਮੇਰਾ, ਤੁਸੀਂ ਵੀਡੀਓ ਦੇਖ ਸਕਦੇ ਹੋ, ਤਾਂ ਉਹਦੇ ਖਾਤਰ ਅਸੀਂ ਕੁੜੀ ਲੱਭ ਰਹੇ ਆ ਭਾਈ।
ਹਾਂ,
ਕੀ ਕਹਿੰਦਾ ਭਾਈ ਉਹਨੇ?
ਤੇ ਉਧਰ ਨਿੰਮਾ ਬਾਈ ਬਦਲ ਬਦਲ ਮੋਟਰਸਾਈਕਲਾਂ ਦੇ ਗੇੜੇ ਲੰਦਾ, ਕਦੇ ਬੋਲਟ, ਕਦੇ ਬਾਈ ਵਾਲੇ ਦੇ, ਕਦੇ ਕਿਸੇ ਦੇ, ਅੱਜ ਇਹਦੇ ਲੰਦਾ।
ਹਾਂ,
ਨਿੰਮੇ ਬਾਈ ਕਿੱਦਾਂ ਲੱਗਿਆ?
ਇਹਦੇ ਪਰ ਨੂੰ ਉਤਰੂੰਗਾ।
ਮੈਂ ਤਾਂ ਕਹਿੰਦਾ
ਹਾਂ ਨਹੀਂ ਬਾਈ ਕਿੱਦਾਂ ਲੱਗਿਆ?
ਮੈਂ ਉਤਰ ਰਿਹਾ ਹੁਣ ਇਹਦੇ ਪਰ।
ਭਾਈ ਇੱਥੇ ਨੂੰ ਨਹੀਂ ਉਤਰ ਆਉਣਾ, ਇੱਧਰ ਨੂੰ ਨੀਵਾ ਹੈ ਨਾ।
ਸਾਹਿਬ ਬੰਦ ਕਰੀ ਮੜਾ। ਨਿੰਮੇ ਬਾਈ ਕਿੱਦਾਂ ਲੱਗਿਆ ਉੱਪਰ ਬਹਿ ਕੇ?
ਬਹੁਤ ਵਧੀਆ ਲੱਗਦਾ ਏ, ਪਰ ਹਲੋਲਿਆਂ ਤੇ ਵੱਜ ਜੇ, ਜੇ ਬ੍ਰੇਕ ਵੱਜੇ ਨਾ, ਇਹ ਵੱਜਣਾ ਉਹ ਪਾਰ।
ਹਾਂ, ਉੱਪਰੇ ਉੱਡ ਜਾਣਾ ਹੈ।
ਹਾਂ,
ਠੀਕ। ਇੱਕ ਹੋਰ ਟਰੈਕਟਰ ਆ ਗਿਆ ਉੱਧਰ,
ਚਲੋ ਵੀ ਚੱਲੀਏ।
ਇੱਕ ਵਾਰ ਨਿੰਮੇ ਨਹੀਂ ਬੈਠੇ ਆ ਦੋ, ਤੇ ਇੱਕ ਪਰਲੀ ਸਾਈਡ ਲੱਗਿਆ ਬਾਈ ਜੀ। ਤਿੰਨ ਟਰੈਕਟਰ ਲੱਗੇ ਪਏ ਜੀ ਮੋਟਰ ਪਰ। ਉਹ ਸਾਹਮਣੇ ਲੱਗਿਆ ਵਾ ਜੱਗਾ, ਤੇ ਇੱਧਰ ਬਾਈ ਨੇ ਵੀ ਲੱਗੇ ਪਿਆ। ਜੜਾਂ ਚੱਕਦੀਆਂ ਖੇਤ ਦੀਆਂ, ਮਤਲਬ ਟੋਏ ਹੋ ਗਏ ਪੱਧਰੇ, ਹੁਣ ਤਵੀਆਂ ਕੇ ਬਾਉਣਾ ਇਹਨੂੰ ਬਾਅਦ ਮਾ ਫੇਰ ਕਰਨਾ ਰੈਡੀ। ਜੱਗਾ ਲੱਗਿਆ ਉੱਧਰ ਟੋਏ ਪੱਧਰੇ ਕਰਨ ਸੁਹਾਗੇ ਗਲ, ਤੇ ਬਾਈ ਇਹਨਾਂ ਨੇ ਇੱਧਰ ਜੜਾਂ ਚੱਕ ਕੇ ਟਰਾਲਾ ਲੱਦਦਾ। ਇੱਕ ਗੇੜਾ ਪਹਿਲਾਂ ਲਾਇਆ ਏ ਤੇ ਦੂਜਾ ਹੁਣ ਲਾਉਣ ਲੱਗੇ ਆ। ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ। ਤੇ ਇੱਧਰ ਖਾਲ ਵੀ ਖੁਰਚ ਰਿਹਾ ਬੰਦਾ ਇੱਕ। ਕਿੱਦਾਂ ਛੋਟੂ? ਹਾਂ ਹਾਂ, ਇਹ ਵੀ ਪਾ ਦੇਣਾ ਵਿੱਚ। ਤੇ ਹੁਣ ਤੁਹਾਨੂੰ ਮਿਲਾਉਂਦੇ ਜੱਗੇ ਨੂੰ, ਚੱਲਦੇ ਆ ਜੱਗੇ ਬਾਈ ਕੋਲ ਸਾਹਮਣੇ। ਜੱਗਾ ਲੱਗਿਆ ਬਾਈ ਟੋਏ ਮਤਲਬ ਆ ਦੇਖੋ ਪੱਧਰੇ ਕਰਨ, ਤੇ ਟਰੈਕਟਰ ਦੀ ਆਵਾਜ਼ ਤੁਹਾਨੂੰ ਥੋੜਾ ਜਿਹਾ ਸੁਣਦਾ ਘੱਟ ਹੋਣਾ ਏ। ਟੋਏ ਬਹੁਤ ਤੇ ਸੁਹਾਗੇ ਗਏ ਥੋੜੇ ਜਿਹੇ ਪੱਧਰੇ ਕਰਕੇ ਫਿਰ ਆਪਾਂ ਤਵੀਆਂ ਵੱਜ ਜਾਣੇ ਜੀ। ਲਓ ਜੀ, ਮਿਲੋ ਹੁਣ ਜਗਤਾਰ ਸ਼ੁਕਲਾ। ਕਿੱਦਾਂ ਜੀ?
ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਤੇ ਚੱਕ ਤੇ ਫੱਟੇ ਕਿੰਨੇ ਘੰਟਾ ਲੱਗ ਗਿਆ ਬਾਈ?
ਹਾਂਜੀ, 2 ਘੰਟੇ ਲੱਗ ਗਏ।
2 ਘੰਟੇ ਲੱਗ ਗਏ ਟੋਏ
10 ਵਜੇ ਲੱਗਿਆ ਤਾਂ 12:10 ਹੋ ਗਏ, 2 ਘੰਟੇ 10 ਮਿੰਟ ਲੱਗ ਗਏ।
ਟੋਏ ਪੱਧਰੇ ਕਰਨੇ ਨੂੰ,
ਬਹੁਤ ਬੜੇ ਟੋਏ ਪੱਟੇ ਹੋਏ ਤੇ ਮਸ਼ੀਨ ਨੇ।
ਮਤਲਬ ਤਵੀਆਂ ਚੱਲਣੇ ਨਹੀਂ ਤੀਆਂ ਨਾ ਉਹ ਚ।
ਨਹੀਂ, ਕੁਝ ਵੀ ਨਹੀਂ ਚੱਲਣਾ ਹੈਗਾ।
ਹੁਣ ਕਿਆ ਬਣੂ ਇਹਦਾ?
ਹੁਣ ਤਾਂ ਜਿਹੜਾ ਕੋਈ ਮਰਜੀ ਦੋ ਤਿੰਨ ਵਾਰ ਤਵੀਆਂ ਨਾਲ ਵਾਹ ਕੇ ਸੁਹਾਗਾ ਮਾਰ ਕੇ ਬੀਜ ਦੇਣੀ ਰੋਟਾਵੇਟਰ ਨਾਲ।
ਵਧੀਆ ਜੰਮੂਗੀ।
ਜੜਾਂ ਹੋਰ ਕੁਝ ਹੋਣਾ ਵੀ ਨਹੀਂ ਇਹਦਾ ਹੀਲਾ, ਜੜਾਂ ਬਹੁਤ ਹੈ।
ਹਾਂ ਸਹੀ ਗੱਲ। ਮਸ਼ੀਨ ਨਾਲ ਨੇ ਘੰਟਾ ਬਾਈ ਬਹੁਤ ਲੈ ਲੈਣਾ ਤਾਂ ਮਹਿੰਗਾ ਪੈਣਾ ਤਾਂ। ਜੱਗਾ ਕਹਿੰਦਾ ਬਾਈ ਮੈਂ ਹੀ ਤੇਰਾ ਅੱਜ ਸਾਰ ਦੂੰਗਾ। ਤੇ ਹੁਣ ਕਣਕ ਵੀ ਬੀਜਣੀ ਪਰ ਲਈ ਅੱਜ ਹੈ, ਅੱਜ ਫੱਟੇ ਚੱਕ ਦੇਣੇ ਕਣਕ ਦੇ ਵੀ ਹੈ।
ਅੱਜ ਬੀਜ ਦੇਣੀ ਬਸ ਸ਼ਾਮ ਨੂੰ।
ਚੱਲ ਫਿਰ ਚੱਕ ਦੇ ਫੱਟੇ ਵੀਰ।